ਪੰਜਾਬ ਵਿਧਾਨ ਸਭਾ ਦਾ ਮੌਨਸੂਨ ਸੈਸ਼ਨ ਅੱਜ ਤੋਂ ਸ਼ੁਰੂ ਹੋਣ ਜਾ ਰਿਹਾ। ਪਹਿਲੇ ਦਿਨ ਵਿਛੜੀਆਂ ਰੂਹਾਂ ਨੂੰ ਦਿੱਤੀ ਜਾਵੇਗੀ ਸ਼ਰਧਾਂਜਲੀ। ਅੱਜ ਕਰੀਬ ਦੁਪਹਿਰ 2 ਵਜੇ ਤੋਂ ਇਹ ਜਿਹੜਾ ਸੈਸ਼ਨ ਆ ਉਹ ਸ਼ੁਰੂ ਕਰ ਦਿੱਤਾ ਜਾਵੇਗਾ ਤੇ 4 ਸਤੰਬਰ ਤੱਕ ਇਸ ਸੈਸ਼ਨ ਦੀ ਕਾਰਵਾਈ ਆ ਜਿਹੜੀ ਉਹ ਆਰੰਭ ਰਹੇਗੀ। 2, 3, 4 ਸਤੰਬਰ, ਭਾਵ 3 ਦਿਨਾਂ ਜਿਹੜਾ ਇਸ ਇਜਲਾਸ ਦਾ ਜਿਹੜਾ ਉਹ ਸੈਸ਼ਨ ਲੱਗੇਗਾ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਦੇਖ ਰੇਖ ਹੇਠ ਜਿਹੜਾ ਸਾਰਾ ਸੈਸ਼ਨ ਆ ਉਹ ਚਲਾਇਆ ਜਾਵੇਗਾ। ਇਸ ਮੌਨਸੂਨ ਸੈਸ਼ਨ ਦੇ ਵਿੱਚ ਪੰਚਾਇਤੀ ਸੋਧ ਬਿੱਲ ਸਮੇਤ ਕਈ ਬਿੱਲ ਜਿਹੜੇ ਨੇ ਉਹਨਾਂ ਤੇ ਚਰਚਾ ਹੋਵੇਗੀ, ਉਹ ਬਿੱਲ ਪਾਸ ਕਰਵਾਏ ਜਾਣਗੇ। ਤੁਹਾਨੂੰ ਦੱਸ ਦਈਏ ਕਿ ਇਸ ਮੌਨਸੂਨ ਸੈਸ਼ਨ ਦੇ ਵਿੱਚ ਜਿਹੜਾ ਪੰਚਾਇਤੀ ਸੋਧ ਬਿੱਲ ਆ ਉਹ ਖਾਸ ਹੋਵੇਗਾ। ਇਸ ਪੰਚਾਇਤੀ ਸੋਧ ਬਿੱਲ ਤੇ ਜਿਹੜੀ ਆ ਖਾਸ ਚਰਚਾ ਹੋਵੇਗੀ ਤੇ ਚਰਚਾ ਹੋਣ ਤੋਂ ਬਾਅਦ ਇਹ ਬਿੱਲ ਪਾਸ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ Punjab ਸਰਕਾਰ ਪੰਚਾਇਤੀ ਬਿੱਲ ਦੇ ਵਿੱਚ ਸੋਧ ਕਰਨ ਦੀ ਤਿਆਰੀ ਦੇ ਵਿੱਚ ਦਿਖ ਰਹੀ ਆ। ਅੱਜ ਤੋਂ ਪੰਜਾਬ ਵਿਧਾਨ ਸਭਾ ਦਾ ਮੌਨਸੂਨ ਸੈਸ਼ਨ ਸ਼ੁਰੂ ਹੋਣ ਜਾ ਰਿਹਾ। ਪਹਿਲੇ ਦਿਨ ਕਹਿ ਦਈਏ ਕਿ ਕੁਝ ਖਾਸ ਜਿਹੜੀ ਆ ਉਹ ਕੰਮ ਨਹੀਂ ਕੀਤੇ ਜਾਣਗੇ। ਪਹਿਲੇ ਦਿਨ ਸਿਰਫ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦਿੱਤੀ ਜਾਵੇਗੀ। ਅੱਜ ਦੁਪਹਿਰ 2 ਵਜੇ ਤੋਂ ਸ਼ੁਰੂ ਹੋਵੇਗੀ ਸੈਸ਼ਨ ਦੀ ਕਾਰਵਾਈ। ਪੰਚਾਇਤੀ ਸੋਧ ਬਿੱਲ ਸਮੇਤ ਕਈ ਹੋਰ ਬਿੱਲ ਪਾਸ ਕੀਤੇ ਜਾਣਗੇ ਇਸ ਮੌਨਸੂਨ ਇਜਲਾਸ 'ਚ। 4 ਸਤੰਬਰ ਤੱਕ ਇਹ ਇਜਲਾਸ ਚੱਲੇਗਾ, ਭਾਵ 3 ਦਿਨ ਇਸ ਇਜਲਾਸ ਦਾ ਜਿਹੜਾ ਕਾਰਵਾਈ ਆ ਉਹ ਜਾਰੀ ਰਹੇਗੀ। 2 ਸਤੰਬਰ, 3 ਸਤੰਬਰ ਤੇ 4 ਸਤੰਬਰ, 3 ਦਿਨ ਤੱਕ ਇਹ ਜਿਹੜਾ ਮੌਨਸੂਨ ਸੈਸ਼ਨ ਆ ਇਹ ਚੱਲੇਗਾ। ਕਹਿ ਦਈਏ ਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ, ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਦੇਖ ਰੇਖ ਹੇਠ ਜਿਹੜਾ ਉਹ ਸਾਰਾ ਸੈਸ਼ਨ ਆ ਜਿਹੜਾ ਉਹ ਚੱਲੇਗਾ ਤੇ ਅੱਜ ਪਹਿਲੇ ਦਿਨ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦਿੱਤੀ ਜਾਵੇਗੀ। ਜਿਹੜੀਆਂ ਰੂਹਾਂ ਇਸ ਸੈਸ਼ਨ ਤੋਂ ਪਹਿਲਾਂ ਵਿਛੜ ਗਈਆਂ ਨੇ, ਉਹਨਾਂ ਦੇ ਵੱਲੋਂ ਮੌਨਸੂਨ ਸੈਸ਼ਨ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਖੜ੍ਹ ਕੇ ਉਹਨਾਂ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦਿੱਤੀ ਜਾਵੇਗੀ। ਇਸ ਇਜਲਾਸ 'ਚ ਕਈ ਬਿੱਲ ਪਾਸ ਕੀਤੇ ਜਾਣਗੇ, ਪਰ ਪੰਚਾਇਤੀ ਸੋਧ ਬਿੱਲ ਸਭ ਤੋਂ ਖਾਸ ਮੰਨਿਆ ਜਾਵੇਗਾ। ਹੁਣ Punjab ਸਰਕਾਰ ਪੰਚਾਇਤੀ ਸੋਧ ਬਿੱਲ 'ਚ ਕਹਿ ਦਈਏ ਕਿ ਤਬਦੀਲੀ ਕਰਨ ਦੇ ਵਿੱਚ, ਸੋਧ ਕਰਨ ਦੀ ਤਿਆਰੀ ਦੇ ਵਿੱਚ ਦਿਖਾਈ ਦੇ ਰਹੀ ਹੈ। ਅੱਜ ਪੰਜਾਬ ਵਿਧਾਨ ਸਭਾ, ਭਾਵ ਜਿਹੜੇ Punjab ਦੀਆਂ MLA seats ਨੇ, Punjab ਦੀ ਜਿਹੜੀ ਪੂਰੀ ਕਾਰਵਾਈ ਚੱਲਦੀ ਆ ਇਸ ਵਿਧਾਨ ਸਭਾ, ਕਹਿ ਦਈਏ ਕਿ ਵਿਧਾਨ ਸਭਾ ਤੋਂ, ਤਾਂ ਅੱਜ ਵਿਧਾਨ ਸਭਾ ਦਾ ਜਿਹੜਾ ਮੌਨਸੂਨ ਸੈਸ਼ਨ ਆ ਉਹ ਸ਼ੁਰੂ ਹੋਣ ਜਾ ਰਿਹਾ। ਅੱਜ ਪਹਿਲਾ ਦਿਨ ਆ ਤੇ ਅੱਜ ਪਹਿਲੇ ਦਿਨ ਕੁਝ ਖਾਸ ਕੰਮ ਨੇ ਜਿਹੜੇ ਉਹ ਨਹੀਂ ਕੀਤੇ ਜਾਣਗੇ। ਪਹਿਲੇ ਦਿਨ ਸਿਰਫ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦਿੱਤੀ ਜਾਵੇਗੀ। ਜਿਹੜੀਆਂ ਰੂਹਾਂ ਸਾਡੇ ਤੋਂ ਵਿਛੜ ਗਈਆਂ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਵੇਗੀ ਵਿਧਾਨ ਸਭਾ ਦੇ ਵਿੱਚ। ਤੇ ਉਸ ਤੋਂ ਬਾਅਦ ਜੇ ਗੱਲ ਕਰ ਲਈਏ ਤਾਂ ਜਿਹੜਾ ਖਾਸ ਹੋਵੇਗਾ ਉਹ ਪੰਚਾਇਤੀ ਸੋਧ ਬਿੱਲ ਹੋਵੇਗਾ। ਇਸ ਇਜਲਾਸ ਦੇ ਵਿੱਚ ਕਈ ਬਿੱਲ ਪਾਸ ਕਰਵਾਏ ਜਾਣਗੇ, ਪਰ ਪੰਚਾਇਤੀ ਸੋਧ ਬਿੱਲ ਆ ਜਿਹੜਾ ਉਹ ਖਾਸ ਮੰਨਿਆ ਜਾਂਦਾ। ਪੰਚਾਇਤੀ ਸੋਧ ਬਿੱਲ 'ਤੇ ਖਾਸ ਚਰਚਾ ਹੋਵੇਗੀ, ਕਿਉਂਕਿ ਇਹ ਕੁਝ ਸਮਾਂ ਬਾਅਦ ਜਿਹੜਾ ਕਹਿ ਦਈਏ ਕਿ ਇਸੇ ਤਰਜ਼ ਦੇ ਉੱਤੇ ਪੰਚਾਇਤੀ ਚੋਣਾਂ ਹੋਣੀਆਂ ਨੇ। ਪੰਚਾਇਤੀ ਚੋਣਾਂ ਦੇ ਵਿੱਚ ਜਿਹੜਾ ਕੋਈ ਵੀ ਉਮੀਦਵਾਰ ਆ, ਉਹ ਕਿਸੇ ਵੀ ਪਾਰਟੀ ਦੇ ਚੋਣ ਨਿਸ਼ਾਨ ਤੋਂ ਚੋਣ ਨਹੀਂ ਲੜ ਸਕਦਾ। ਇਹ ਜਿਹੜਾ ਸੋਧ ਆ, ਇਹ Punjab ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਤੇ ਅੱਜ ਇਸ ਸੋਧ ਦੇ ਉੱਪਰ ਕਹਿ ਦਈਏ ਕਿ ਇਸ ਮੌਨਸੂਨ ਸੈਸ਼ਨ ਦੇ ਵਿੱਚ ਚਰਚਾ ਹੋਵੇਗੀ ਤੇ ਇਸ ਬਿੱਲ ਨੂੰ ਪਾਸ ਕੀਤਾ ਜਾਵੇਗਾ, ਤਾਂ ਜੋ ਜਿਹੜਾ ਕੋਈ ਵੀ ਉਮੀਦਵਾਰ ਆ, ਉਹ ਕਿਸੇ ਵੀ ਪਾਰਟੀ ਦੇ ਚੋਣ ਨਿਸ਼ਾਨ ਤੋਂ ਨਾ ਲੜ ਸਕੇ। ਇਸ ਦੀ ਜਿਹੜੀ ਪੂਰੀ ਤਿਆਰੀ ਖਿੱਚ ਚੁੱਕੀ ਆ Punjab ਸਰਕਾਰ ਤੇ ਇਸ ਮੌਨਸੂਨ ਸੈਸ਼ਨ ਦੇ ਵਿੱਚ ਇਸ ਦੀ ਬਹਿਸ ਹੋਵੇਗੀ, ਚਰਚਾ ਹੋਵੇਗੀ ਤੇ ਫਿਰ ਇਹ ਜਿਹੜਾ ਬਿੱਲ ਪਾਸ ਕਰਵਾਇਆ ਜਾਵੇਗਾ। ਅੱਜ ਮੌਨਸੂਨ ਸੈਸ਼ਨ ਦਾ ਜਿਹੜਾ 3 ਦਿਨਾਂ ਦਾ ਕਹਿ ਦਈਏ ਕਿ ਸੈਸ਼ਨ ਆ, ਉਸ ਦਾ ਪਹਿਲਾ ਦਿਨ ਆ ਤੇ ਅੱਜ ਪਹਿਲੇ ਦਿਨ ਸਿਰਫ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦਿੱਤੀ ਜਾਵੇਗੀ ਤੇ ਫਿਰ ਮੁੜ 2 ਦਿਨਾਂ ਦੇ ਅੰਦਰ ਜਿਹੜੀਆਂ ਕਈ ਬਿੱਲ ਪਾਸ ਕੀਤੇ ਜਾਣਗੇ, ਜਿਨ੍ਹਾਂ ਦੇ ਵਿੱਚ ਪੰਚਾਇਤੀ ਸੋਧ ਬਿੱਲ ਖਾਸ ਕਰਕੇ ਮੰਨਿਆ ਜਾਵੇਗਾ। ਪੰਚਾਇਤੀ ਬਿੱਲ ਦੇ ਵਿੱਚ ਸੋਧ ਕਰਨ ਦੀ ਤਿਆਰੀ ਦੇ ਵਿੱਚ ਦਿਖ ਰਹੀ ਹੈ ਮਾਨ ਸਰਕਾਰ।